ਸਤਿ ਸ਼੍ਰੀ ਅਕਾਲ ਦੋਸਤੋ, ਇਹ ਜੋ ਤਸਵੀਰਾਂ ਨੇ ਰਾਮ ਰਤਨ ਅਤੇ ਜਸਪ੍ਰੀਤ ਸਿੰਘ ਦੀਆਂ, ਇਹ ਅਬੋਹਰ ਦੇ ਸੀਤੋ ਰੋਡ ਸਥਿਤ ਆਰਕੇ ਫੂਡ ਵਾਲਿਆਂ ਦੀ ਹੈ, ਜਿੱਥੇ ਕਿ ਸਮਾਨ ਖਰੀਦ ਰਹੇ ਨੇ ਅਤੇ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਦੋ ਬੰਦੇ ਸੰਜੇ ਵਰਮਾ ਜੀ, ਜੋ ਨਿਊ ਵੇਅਰਵੈਲ ਦੇ ਮਾਲਕ ਸੀ, ਉਹਨਾਂ ਦੇ ਕਤਲ ਦੇ ਵਿੱਚ ਸ਼ਾਮਿਲ ਨੇ ਅਤੇ ਜਿਨ੍ਹਾਂ ਦਾ ਕਿ encounter ਵੀ ਪੁਲਿਸ ਵੱਲੋਂ ਕੀਤਾ ਗਿਆ ਹੈ। ਪਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਜੋ ਬੱਚੇ ਨੇ ਉਹ ਇਸ 'ਚ ਸ਼ਾਮਲ ਨਹੀਂ ਅਤੇ ਉਹ ਉੱਧਰ ਗਏ ਹੀ ਨਹੀਂ ਸੀ। ਪਰ ਇਹ CCTV footage ਜੋ ਕਿ ਹੁਣ ਮਿਲ ਰਹੀਆਂ ਨੇ ਅਲੱਗ-ਅਲੱਗ ਸਥਾਨਾਂ ਦੇ ਉੱਤੋਂ, ਅਤੇ ਮਲੋਟ ਸਥਿਤ ਕੋਈ ਹੋਟਲ ਹੈ ਜਿੱਥੇ ਕਿ 6 ਤਰੀਕ ਨੂੰ ਸ਼ਾਇਦ ਇਹ ਆਏ ਸੀ, ਉੱਥੇ ਪਹੁੰਚੇ ਸੀ ਅਤੇ ਇਹਨਾਂ ਨੇ ਕਮਰਾ ਜੋ ਹੈ ਉਹ ਕਿਰਾਏ 'ਤੇ ਲੈਤਾ ਸੀ ਅਤੇ ਜਸਪ੍ਰੀਤ ਵੱਲੋਂ ਆਪਣੀ ਆਈਡੀ ਵੀ ਜੋ ਹੈ ਉਹ ਹੋਟਲ ਮਾਲਕ ਨੂੰ ਦੇ ਕੇ ਇੱਕ ਕਮਰਾ, ਜੋ ਕਿ 5 ਨੰਬਰ ਸ਼ਾਇਦ ਉੱਥੇ ਕਮਰਾ ਸੀ ਹੋਟਲ ਦੇ ਵਿੱਚ, ਉਹ ਲਿਆ ਸੀ। ਆਹ ਕਾਰ ਜੋ ਉਹਨਾਂ ਦੀ ਹਰਿਆਣਾ ਨੰਬਰ ਹੈਗੀ, ਇਹ ਵੇਖੋ, ਇਸ ਦੇ ਉੱਪਰ ਉਹ ਆਏ ਸੀਗੇ ਹੋਟਲ ਦੇ ਵਿੱਚ। ਇਹ ਦੋ ਜਾਣੇ ਸੀ, ਰਾਮ ਰਤਨ ਅਤੇ ਜਸਪ੍ਰੀਤ ਸਿੰਘ, ਜੋ ਕਿ ਉੱਥੇ ਸੀਗਾ ਹੋਟਲ ਦੀਆਂ ਤਸਵੀਰਾਂ ਤੇ ਆ ਉਸ ਤਸਵੀਰਾਂ ਨੇ ਜਦੋਂ ਬੈਠੇ ਸੀ। ਆ ਆਈਡੀ ਪ੍ਰੂਫ ਜੋ ਜਮ੍ਹਾਂ ਕੀਤਾ ਗਿਆ ਸੀ। ਦੇਖੋ ਕਿਸ ਤਰ੍ਹਾਂ ਇਹ ਇੱਕ ਰੇਹੜੀ ਦੇ ਕੋਲ ਨਿਊ ਵੇਅਰਵੈਲ ਦੀ ਬਿਲਡਿੰਗ ਦੇ ਸਾਹਮਣੇ ਸ਼੍ਰੀ ਸੰਜੇ ਵਰਮਾ ਜੀ ਦੇ ਆਉਣ ਤੋਂ ਪਹਿਲਾਂ ਬੈਠ ਜਾਂਦੇ ਨੇ, ਲੁਕ ਜਾਂਦੇ ਨੇ ਅਤੇ ਉਹਨਾਂ ਦੇ ਆਉਣ ਦਾ ਇੰਤਜ਼ਾਰ ਕਰਦੇ ਨੇ। ਜਦੋਂ ਆਉਂਦੇ ਨੇ ਤੇ ਸਾਹਮਣੇ ਦੇਖੋ ਗੱਡੀ ਰੁਕੀ ਆ ਆ ਕੇ, ਤੇ ਉੱਥੇ ਜਾ ਕੇ ਜੋ ਹੋਰ ਬੰਦੇ ਸੀ ਉਹ ਗੋਲੀਆਂ ਚਲਾ ਦਿੰਦੇ ਨੇ ਅਤੇ ਫਰਾਰ ਹੋ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਜਸਪ੍ਰੀਤ ਅਤੇ ਰਾਮ ਰਤਨ ਵੱਲੋਂ ਉਹਨਾਂ ਨੂੰ ਭੱਜਣ ਦੇ ਵਿੱਚ, ਭਜਾਉਣ ਦੇ ਵਿੱਚ ਜੋ ਹੈ ਮਦਦ ਕੀਤੀ ਗਈ ਸੀ ਇਹਨਾਂ ਸ਼ੂਟਰਾਂ ਦੀ, ਜਿਨ੍ਹਾਂ ਨੇ ਕਿ ਨਿਊ ਵੇਅਰਵੈਲ ਦੇ ਮਾਲਕ ਸੰਜੇ ਵਰਮਾ ਜੀ ਨੂੰ ਕਤਲ ਕੀਤਾ ਸੀ। ਇਸ ਕਾਰਵਾਈ ਵਿੱਚ ਉਹਨਾਂ ਨੇ ਸ਼ਾਮਿਲ ਸੀ। ਆ ਵੇਖੋ ਕਿਸ ਤਰ੍ਹਾਂ ਮੋਟਰਸਾਈਕਲ ਰੁਕ ਰਿਹਾ ਆ ਕੇ ਅਤੇ ਉਹ ਭੱਜ ਕੇ ਗੱਡੀ ਦੇ ਵਿੱਚ ਬੈਠ ਰਹੇ ਨੇ। ਤੇ ਆ ਜੋ ਸਵਿਫਟ ਗੱਡੀ ਹੈ, ਇਹ ਗਿੱਦੜਬਾਹਾ ਦੇ ਟੋਲ ਪਲਾਜ਼ੇ ਉੱਪਰ ਵੀ ਵੇਖੀ ਗਈ ਹੈ, ਉੱਥੇ ਨੋਟ ਹੋਈ ਹੈ, ਹਰਿਆਣਾ ਨੰਬਰ ਹੈ, ਤੁਸੀਂ ਵੇਖ ਸਕਦੇ ਹੋ। ਗਿੱਦੜਬਾਹਾ ਤੋਂ ਆਈ ਸੀ। ਇਹ ਟੋਲ ਪਲਾਜ਼ੇ ਦੀ ਫੋਟੋ ਹੈ ਗਿੱਦੜਬਾਹਾ ਦੇ ਵਿੱਚ, ਜੋ ਕਿ ਆਪਣੇ ਮਲੋਟ ਅਬੋਹਰ ਕੰਨੀ ਨੂੰ ਇਹ
ਗਏ ਸੀ ਅਤੇ ਇਹਨਾਂ ਸਬੂਤਾਂ ਦੇ ਆਧਾਰ ਤੇ ਹੀ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੋ ਹੈ ਆਪਣੀ ਪੁੱਛਗਿੱਛ ਕੀਤੀ ਗਈ ਅਤੇ ਉਹਨਾਂ ਨੂੰ ਅਬੋਹਰ ਲਿਆਂਦਾ ਗਿਆ ਸੀ ਅਤੇ ਜਿਸ ਤੋਂ ਬਾਅਦ ਕਿ ਇਹਨਾਂ ਦੇ encounter ਦੀ ਖਬਰ ਆਪਾਂ ਸੁਣਨ ਨੂੰ ਮਿਲੀ ਸੀ ਅਤੇ ਹਸਪਤਾਲ ਦੇ ਵਿੱਚ ਇਹਨਾਂ ਦਾ ਕੱਲ੍ਹ ਪੋਸਟਮਾਰਟਮ ਕਰ ਦਿੱਤਾ ਗਿਆ ਸੀ।